ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਹਿਸਟਰੀ ਦਾ ਟੌਪਿਕ ਕਰਾਂਗੇ, ਪਲਾਸੀ ਲੜਾਈ। ਪਲਾਸੀ ਲੜਾਈ ਜਿਹੜਾ ਇਹ ਟੌਪਿਕ ਹੈ ਤੇ ਇਹ BA semester 3rd, Punjabi University Patiala, Punjab University Chandigarh, Guru Nanak Dev University Amritsar, ਇਹਨਾਂ ਸਟੂਡੈਂਟਸ ਦੇ ਲਈ ਇੰਪੋਰਟੈਂਟ ਆ ਤੇ ਨਾਲ ਦੀ ਨਾਲ ਜਿਹੜੇ ਕਿ ਪਲੱਸ 1 ਵਾਲੇ ਸਟੂਡੈਂਟਸ ਨੇ, ਉਹਨਾਂ ਲਈ ਇਹ ਇੰਪੋਰਟੈਂਟ ਹੈ। ਇਸ ਤੋਂ ਇਲਾਵਾ ਜਿਹੜੇ ਹੋਰ ਅਦਰ ਕੈਂਡੀਡੇਟਸ ਕਿਸੇ ਵੀ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਉਹਨਾਂ ਦੇ ਵਿੱਚ ਹਿਸਟਰੀ ਦੇ ਵਿੱਚੋਂ ਕੁਐਸਚਨਸ ਪੁੱਛੇ ਜਾਂਦੇ ਨੇ, ਸੋ ਉਹਨਾਂ ਲਈ ਵੀ ਇਹ ਟੌਪਿਕ ਇੰਪੋਰਟੈਂਟ ਹੈ। ਪੀਟੈਟ, ਠੀਕ ਹੈ, ਮਾਸਟਰ ਕੇਡਰ। ਹਾਂਜੀ, ਇਸ ਦੇ ਵਿੱਚ ਆਪਾਂ ਪਲਾਸੀ ਲੜਾਈ ਦੇ ਕਾਰਨ, ਘਟਨਾਵਾਂ ਤੇ ਪਲਾਸੀ ਲੜਾਈ ਦੀ ਮਹੱਤਤਾ, ਠੀਕ ਹੈ, ਮਹੱਤਵ, ਇਹ ਚੀਜ਼ ਆਪਾਂ ਕਰਾਂਗੇ। ਹਾਂਜੀ, ਪਲਾਸੀ ਲੜਾਈ ਹੈਗੀ 1757। ਪਹਿਲਾਂ ਆਪਾਂ ਦੇਖਦੇ ਹਾਂ ਲੜਾਈ ਦੇ ਕਾਰਨ। ਹਾਂਜੀ, ਪਹਿਲਾਂ ਜਾਣ ਪਛਾਣ ਦੇ ਵਿੱਚ 1756 ਈਸਵੀ ਵਿੱਚ ਜਿਹੜਾ ਬੰਗਾਲ ਦਾ ਨਵਾਬ ਸੀ ਅਲੀਵਰਦੀ ਖਾਂ, ਮਤਲਬ ਕਿ ਬੰਗਾਲ ਆ ਜਿਹੜਾ, ਬੰਗਾਲ ਦਾ ਨਵਾਬ ਕੌਣ ਸੀ? ਅਲੀਵਰਦੀ ਖਾਂ। ਅਲੀਵਰਦੀ ਖਾਂ। ਤੇ ਇਹਦਾ ਕੋਈ ਵੀ, ਅਲੀਵਰਦੀ ਖਾਂ ਦਾ ਕੋਈ ਵੀ ਬੇਟਾ ਨਹੀਂ ਹੁੰਦਾ, ਠੀਕ ਹੈ, ਕੋਈ ਵੀ ਇਹਦਾ ਬੇਟਾ ਨਹੀਂ ਹੁੰਦਾ। ਤੇ ਇਹਦੀਆਂ ਬੇਟੀਆਂ ਹੁੰਦੀਆਂ ਨੇ ਤਿੰਨ, ਤਿੰਨ ਬੇਟੀਆਂ ਹੁੰਦੀਆਂ ਨੇ। ਉਹਨਾਂ ਦੇ ਵਿੱਚੋਂ ਜਦੋਂ ਇਹਦੀ ਡੈਥ ਹੋ ਜਾਂਦੀ ਤਾਂ ਸਭ ਤੋਂ ਜਿਹੜੀ ਇੱਕ ਬੇਟੀ ਹੁੰਦੀ ਆ, ਠੀਕ ਹੈ, ਤੇ ਉਹਦੀ ਜਿਹੜਾ ਇਹਦਾ ਮਤਲਬ ਕਿ ਦੋਹਤਰਾ ਹੋ ਗਿਆ ਸਿਰਾਜੁਦੌਲਾ, ਠੀਕ ਹੈ, ਉਹਨੂੰ ਰਾਜਗੱਦੀ 'ਤੇ ਬਿਠਾਇਆ ਜਾਂਦਾ। ਤਾਂ ਜਿਹੜਾ ਸਿਰਾਜੁਦੌਲਾ ਹੁੰਦਾ, ਇਹ ਜਿਹੜੀ ਅਲੀਵਰਦੀ ਖਾਨ ਦੀ ਸਭ ਤੋਂ ਛੋਟੀ ਧੀ ਹੁੰਦੀ ਹੈ, ਉਹਦਾ ਬੇਟਾ ਹੁੰਦਾ। ਤਾਂ ਬਾਕੀ ਤੇ ਜਿਹੜੀ ਇਹਦੇ ਦੋ ਡਾਟਰਸ ਹੁੰਦੀਆਂ ਨੇ, ਠੀਕ ਆ, ਦੋ ਬੇਟੀਆਂ ਧੀਆਂ, ਇੱਕ ਤਾਂ ਉਹ ਵਿਰੋਧ ਕਰਨੇ ਸ਼ੁਰੂ ਕਰ ਦਿੰਦੀਆਂ ਨੇ ਤੇ ਨਾਲ ਦੀ ਨਾਲ ਜਿਹੜੇ ਕਿ ਹੋਰ ਅੰਗਰੇਜ਼ਾਂ ਨਾਲ ਸੰਬੰਧ ਵਿਗੜਨੇ ਸ਼ੁਰੂ ਹੋ ਜਾਂਦੇ ਨੇ, ਤੇ ਜਿਹੜੇ ਨੇ ਵੀ ਸਿਰਾਜੁਦੌਲਾ ਦੇ ਦੁਸ਼ਮਣ ਹੁੰਦੇ ਨੇ, ਉਹਨਾਂ ਸਾਰਿਆਂ ਨੂੰ ਜਿਹੜੇ ਕਿ ਅੰਗਰੇਜ਼ਾਂ ਵੱਲੋਂ ਸਪੋਰਟ ਮਿਲ ਜਾਂਦੀ ਹੈ। ਸੋ ਉਹ ਸਾਰੇ ਕਾਰਨ ਬਣਦੇ ਨੇ। ਅੱਗੇ ਆਪਾਂ ਦੇਖਦੇ ਹਾਂ ਵਿਸਥਾਰ ਦੇ ਵਿੱਚ। ਹਾਂਜੀ, ਇਹ ਤਾਂ ਹੋ ਗਿਆ ਇੰਟਰੋਡਕਸ਼ਨ ਦੇ ਵਿੱਚ। ਫਸਟ ਕਾਰਨ ਕੀ ਹੈ? ਸਿਰਾਜੁਦੌਲਾ ਦਾ ਵਿਵਾਦਪੂਰਨ ਉੱਤਰਾਧਿਕਾਰ, ਜਾਂ ਆਪਾਂ ਕਹਿ ਸਕਦੇ ਹਾਂ ਕਿ ਸਿਰਾਜੁਦੌਲਾ ਦੀ ਡਾਵਾਡੋਲ ਸਥਿਤੀ, ਠੀਕ ਹੈ, ਸਿਰਾਜੁਦੌਲਾ ਦੀ ਡਾਵਾਡੋਲ ਸਥਿਤੀ। ਹਾਂਜੀ, ਨਵਾਬ ਅਲੀਵਰਦੀ ਖਾਂ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਬੰਗਾਲ ਦਾ ਨਵਾਬ ਸੀ ਅਲੀਵਰਦੀ ਖਾਂ, ਉਹਦਾ ਕੋਈ ਵੀ ਬੇਟਾ ਨਹੀਂ ਸੀ, ਕੋਈ ਵੀ ਪੁੱਤਰ ਨਹੀਂ ਸੀ। ਉਹਦੀਆਂ ਤਿੰਨ ਧੀਆਂ ਸੀ। 1756 ਈਸਵੀ ਵਿੱਚ ਇਹਦੀ ਮੌਤ ਤੋਂ ਪਹਿਲਾਂ ਅਲੀਵਰਦੀ ਖਾਂ ਨੇ ਆਪਣੀ ਸਭ ਤੋਂ ਛੋਟੀ ਧੀ ਦਾ ਪੁੱਤਰ ਸੀ ਸਿਰਾਜੁਦੌਲਾ, ਉਹਨੂੰ ਉੱਤਰਾਧਿਕਾਰੀ ਨਿਯੁਕਤ ਕੀਤਾ। ਤਾਂ ਇਹ ਗੱਲ ਜਿਹੜੀ ਉਹਦੇ ਹੋਰ ਨਾਲ ਦੋ ਧੀਆਂ ਸੀ ਅਤੇ ਉਹਨਾਂ ਦੇ ਜਵਾਈਆਂ ਨੂੰ ਚੰਗੀ ਨਾ ਲੱਗੀ। ਬਟ ਜਦੋਂ ਤੱਕ ਤਾਂ ਜਿਉਂਦਾ ਰਿਹਾ ਅਲੀਵਰਦੀ ਖਾਂ, ਉਹਨਾਂ ਨੇ ਇਸ ਦਾ ਵਿਰੋਧ ਕਰਨ ਦੀ ਹਿੰਮਤ ਨਾ ਹੋਈ। ਬਟ ਜਦੋਂ ਅਲੀਵਰਦੀ ਖਾਂ ਦੀ ਮੌਤ ਹੋ ਜਾਂਦੀ ਆ ਤਾਂ ਉਹਦੀ ਸਭ ਤੋਂ ਵੱਡੀ ਬੇਟੀ ਸੀ ਘਸੀਟੀ ਬੇਗਮ, ਤਾਂ ਉਹਦਾ ਇੱਕ ਦੋਹਤਾ ਸੀ ਸ਼ੌਕਤ ਜੰਗ। ਉਹਨਾਂ ਨੇ ਗੱਦੀ ਲਈ ਆਪਣੇ ਆਪਣਾ ਦਾਅਵਾ ਪੇਸ਼ ਕੀਤਾ, ਤਾਂ ਇੱਕ ਘਰੇਲੂ ਮਤਲਬ ਕਿ ਲੜਾਈ ਇਹਨਾਂ 'ਚ ਸ਼ੁਰੂ ਹੋ ਗਈ, ਤੇ ਜਿਹਦੇ ਨਾਲ ਸਿਰਾਜੁਦੌਲਾ ਦੀ ਡਾਵਾਡੋਲ ਸਥਿਤੀ ਜਿਹੜੀ ਕਿ ਬਣਦੀ ਗਈ। ਤਾਂ ਇਸੇ ਸਥਿਤੀ ਦਾ ਫਾਇਦਾ ਕਿਹਨਾਂ ਨੇ ਉਠਾ ਲਿਆ? ਅੰਗਰੇਜ਼ਾਂ ਨੇ। ਅੰਗਰੇਜ਼ਾਂ ਨੇ ਇਸੇ ਸਥਿਤੀ ਦਾ ਫਾਇਦਾ ਉਠਾਉਣਾ ਬਾਰੇ ਸੋਚਿਆ ਤੇ ਇਹ ਬੰਗਾਲ ਨੂੰ ਆਪਣੇ ਅਧੀਨ ਕਰਨ ਦੇ ਸੁਪਨੇ ਲੈਣ ਲੱਗੇ। ਇਹ ਹੋ ਗਿਆ ਫਸਟ ਕਾਰਨ। ਸੈਕਿੰਡ ਕੀ ਹੋ ਗਿਆ? ਸਿਰਾਜੁਦੌਲਾ ਦੇ ਵਿਰੋਧੀਆਂ ਨੂੰ ਅੰਗਰੇਜ਼ਾਂ ਵੱਲੋਂ ਸਹਾਇਤਾ। ਹਾਂਜੀ, ਅੰਗਰੇਜ਼ ਕਾਫੀ ਸਮੇਂ ਤੋਂ ਬੰਗਾਲ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਣਾ ਚਾਹੁੰਦੇ ਸੀ ਤੇ ਉਹ ਇੱਕ ਸੁਨਹਿਰੀ ਮੌਕੇ ਦੀ ਤਲਾਸ਼ ਦੇ ਵਿੱਚ ਸੀ, ਤੇ ਉਹਨਾਂ ਨੂੰ ਇਹ ਸੁਨਹਿਰੀ ਮੌਕਾ ਜਦੋਂ ਹੀ ਮਿਲਿਆ ਵੀ ਜਦੋਂ ਸਿਰਾਜੁਦੌਲਾ ਜਿਹੜਾ ਉੱਤਰਾਧਿਕਾਰੀ ਬਣ ਰਿਹਾ ਤਾਂ ਉਹਦੇ ਜਿਹੜੇ ਕਿ ਵਿਵਾਦ ਹੋ ਰਹੇ ਨੇ, ਠੀਕ ਹੈ, ਉੱਤਰਾਧਿਕਾਰ ਨੂੰ ਲੈ ਕੇ, ਤਾਂ ਅੰਗਰੇਜ਼ਾਂ ਨੇ ਸਿਰਾਜੁਦੌਲਾ ਦੇ ਜਿਹੜੇ ਵਿਰੋਧੀ ਸੀ ਉਹਨਾਂ ਦੀ ਹੈਲਪ ਲੈਣੀ ਸ਼ੁਰੂ, ਉਹਨਾਂ ਨੂੰ ਹੈਲਪ ਦੇਣੀ ਸ਼ੁਰੂ ਕਰਤੀ, ਭਾਵ ਕਿ ਉਹਨਾਂ ਦੇ ਨਾਲ ਉਹਨਾਂ ਨੇ ਹੱਥ ਮਿਲਾ ਲਿਆ। ਤਾਂ ਨਵਾਬ ਸਿਰਾਜੁਦੌਲਾ ਦੇ ਸੰਬੰਧੀ ਅੰਗਰੇਜ਼ਾਂ ਤੋਂ ਕਈ ਵਾਰੀ ਪੁੱਛਗਿੱਛ ਕੀਤੀ, ਪਰ ਉਹ ਹਰ ਵਾਰੀ ਜਿਹੜੇ ਕਿ ਗੋਲਮੋਲ ਜਵਾਬ ਦਿੰਦੇ ਰਹੇ। ਇਸ ਦੇ ਕਾਰਨ ਨਵਾਬ ਸਿਰਾਜੁਦੌਲਾ ਅੰਗਰੇਜ਼ਾਂ ਦਾ ਕੱਟੜ ਦੁਸ਼ਮਣ ਬਣ ਗਿਆ। ਮੀਨਸ ਜਦੋਂ ਸਿਰਾਜੁਦੌਲਾ ਨੂੰ ਪਤਾ ਲੱਗਿਆ ਕਿ ਅੰਗਰੇਜ਼ ਉੱਧਰ ਨਾਲ ਮਿਲ ਰਹੇ ਨੇ ਵਿਰੋਧੀਆਂ ਨਾਲ, ਤਾਂ ਜਦੋਂ ਅੰਗਰੇਜ਼ਾਂ ਨਾਲ ਪੁੱਛਗਿੱਛ ਕਰਦਾ ਸੀ ਤਾਂ ਅੰਗਰੇਜ਼ ਅੱਗੇ ਤੋਂ ਟਾਲ ਮਟੋਲ ਕਰਦੇ ਸੀ, ਤਾਂ ਕਰਕੇ ਉਹ ਅੰਗਰੇਜ਼ਾਂ ਦਾ ਦੁਸ਼ਮਣ ਬਣ ਗਿਆ ਸਿਰਾਜੁਦੌਲਾ। ਅਤੇ ਇਹ ਸਾਰੇ ਕਾਰਨ ਬਣ ਰਹੇ ਨੇ ਜਿਹੜੇ ਕਿ ਪਲਾਸੀ ਲੜਾਈ ਦੇ ਕਾਰਨ। ਅੱਗੇ ਆਊਗਾ ਥਰਡ ਪੁਆਇੰਟ, ਕਲਕੱਤੇ ਦੀ ਕਿਲ੍ਹੇਬੰਦੀ। ਹਾਂਜੀ, ਬੰਗਾਲ ਆ ਜਿਹੜਾ ਵਪਾਰਕ ਪੱਖ ਤੋਂ ਕਾਫੀ ਮਹੱਤਤਾ ਰੱਖਦਾ ਸੀ ਅਤੇ ਇਸ ਕਰਕੇ ਅੰਗਰੇਜ਼ਾਂ ਅਤੇ ਫਰਾਂਸੀਸੀ ਦੋਵੇਂ ਹੀ ਬੰਗਾਲ ਨੂੰ ਆਪਣੇ ਅਧੀਨ ਕਰਨਾ ਚਾਹੁੰਦੇ ਸੀ, ਤਾਂ ਇਸੇ ਉਦੇਸ਼ ਨੂੰ ਲੈ ਕੇ ਉਹਨਾਂ ਨੇ ਕਲਕੱਤੇ ਦੀ ਕਿਲ੍ਹੇਬੰਦੀ ਕਰਨੀ ਸ਼ੁਰੂ ਕਰਤੀ, ਉੱਧਰੋਂ ਅੰਗਰੇਜ਼ ਵੀ ਅਤੇ ਫਰਾਂਸੀਸੀ ਵੀ। ਤਾਂ ਨਵਾਬ ਸਿਰਾਜੁਦੌਲਾ ਇਸ ਗੱਲ ਨੂੰ ਕਦੇ ਨਹੀਂ ਸੀ ਸਹਿਣ ਕਰ ਸਕਦਾ। ਤਾਂ ਜਿਹੜਾ ਸੀ ਫਰਾਂਸੀਸੀ ਅਤੇ ਅੰਗਰੇਜ਼, ਉਹਨਾਂ ਨੇ ਬੰਗਾਲ ਨੂੰ ਆਪਣੇ ਅਧੀਨ ਕਰਨ ਦੇ ਲਈ ਉਹਨਾਂ ਨੇ ਜਿਹੜੀ ਕਿ ਕਿਲ੍ਹੇਬੰਦੀ ਕਰਨੀ ਸ਼ੁਰੂ ਕਰਤੀ ਕਲਕੱਤੇ ਦੇ ਵਿੱਚ। ਤਾਂ ਨਵਾਬ ਸਿਰਾਜੁਦੌਲਾ ਇਸ ਗੱਲ ਨੂੰ ਕਦੇ ਨਹੀਂ ਸੀ ਸਹਿਣ ਕਰ ਸਕਦਾ, ਕਿਉਂਕਿ ਇਹਦੇ ਨਾਲ ਉਹਦੇ ਰਾਜ ਨੂੰ ਖਤਰਾ ਪੈਦਾ ਹੋ ਸਕਦਾ ਸੀ। ਇਸ ਲਈ ਉਹਨੇ ਦੋਹਾਂ ਸ਼ਕਤੀਆਂ ਨੂੰ ਕਿਲ੍ਹੇਬੰਦੀ ਨਾ ਕਰਨ ਲਈ ਕਿਹਾ ਵੀ ਕੋਈ ਵੀ ਕਿਲ੍ਹੇਬੰਦੀ ਨਾ ਕਰੋ। ਅੰਗਰੇਜ਼ਾਂ ਨੂੰ ਵੀ ਕਿਹਾ, ਫਰਾਂਸੀਸੀਆਂ ਨੂੰ ਵੀ ਕਿਹਾ। ਫਰਾਂਸੀਸੀਆਂ ਨੇ ਤਾਂ ਸਿਰਾਜੁਦੌਲਾ ਦੀ ਗੱਲ ਨੂੰ ਮੰਨ ਲਿਆ, ਬਟ ਅੰਗਰੇਜ਼ਾਂ ਨੇ ਇਸ ਗੱਲ ਨੂੰ ਮੰਨਣ ਤੋਂ ਮਨ੍ਹਾ ਕਰਤਾ, ਇਨਕਾਰ ਕਰਤਾ। ਇਸ ਕਰਕੇ ਅੰਗਰੇਜ਼ਾਂ ਅਤੇ ਨਵਾਬ ਸਿਰਾਜੁਦੌਲਾ ਵਿਚਕਾਰ ਜਿਹੜੇ ਸੰਬੰਧ ਸੀ ਉਹ ਤਣਾਅਪੂਰਨ ਹੋ ਗਏ। ਅੱਗੇ ਆਊਗਾ ਵਪਾਰਕ ਅਧਿਕਾਰਾਂ ਦੀ ਦੁਰਵਰਤੋਂ। ਹਾਂਜੀ, 1717 ਈਸਵੀ ਦੇ ਵਿੱਚ ਜਿਹੜਾ ਮੁਗਲ ਬਾਦਸ਼ਾਹ ਫਰੁਖਸੀਅਰ ਸੀ, ਫਰੁਖਸੀਅਰ ਨੇ ਅੰਗਰੇਜ਼ੀ ਕੰਪਨੀ ਨੂੰ 3000 ਸਾਲਾਨਾ ਟੈਕਸ ਦੇ ਬਦਲੇ ਬੰਗਾਲ, ਬਿਹਾਰ, ਉੜੀਸਾ, ਬੰਗਾਲ, ਬਿਹਾਰ, ਉੜੀਸਾ ਇਹਨਾਂ ਦੇ ਵਿੱਚ ਬਿਨਾਂ ਕਿਸੇ ਕਰ, ਬਿਨਾਂ ਕਿਸੇ ਟੈਕਸ ਦੇ ਵਪਾਰ ਕਰਨ ਦਾ ਅਧਿਕਾਰ ਦਿੱਤਾ। ਪਰ ਕੰਪਨੀ ਦੇ ਕਰਮਚਾਰੀਆਂ ਨੇ ਇਸ ਅਧਿਕਾਰ ਦੀ ਦੁਰਵਰਤੋਂ ਕਰਨੀ ਸ਼ੁਰੂ ਕਰਤੀ। ਉਹ ਆਪਣੇ ਨਿੱਜੀ ਵਪਾਰ 'ਤੇ ਵੀ ਕੋਈ ਟੈਕਸ ਨਹੀਂ ਸੀ ਦਿੰਦੇ, ਬਲਕਿ ਕੰਪਨੀ ਦਾ ਟੈਕਸ ਤਾਂ ਦੇਣਾ ਹੀ ਨਹੀਂ ਸੀ, ਉਹ ਤਾਂ ਚਲੋ ਉਹਨਾਂ ਨੂੰ ਮੰਨਿਆ ਹੋਇਆ ਸੀ, ਬਟ ਉਹਨਾਂ ਨੇ ਜਿਹੜਾ ਨਿੱਜੀ ਤੌਰ 'ਤੇ, ਪਰਸਨਲ ਤੌਰ 'ਤੇ ਆਪਣਾ ਕੋਈ ਵਪਾਰ ਕਰਦੇ ਸੀ, ਉਹ 'ਤੇ ਵੀ ਉਹਨਾਂ ਨੇ ਟੈਕਸ ਨਹੀਂ ਦਿੱਤਾ। ਇਸ ਤੋਂ ਇਲਾਵਾ ਉਹਨਾਂ ਨੇ ਭਾਰਤੀਆਂ ਤੋਂ ਰਿਸ਼ਵਤ ਲੈ ਕੇ ਉਹਨਾਂ ਦੇ ਮਾਲ ਨੂੰ ਵੀ ਕੰਪਨੀ ਦਾ ਮਾਲ ਕਹਿ ਕੇ ਟੈਕਸ ਦੇਣਾ ਬੰਦ ਕਰਤਾ। ਮਤਲਬ ਕਿ ਭਾਰਤੀ ਤੋਂ ਰਿਸ਼ਵਤ ਲੈ ਲੈਂਦੇ ਸੀ ਅਤੇ ਉਸ ਤੋਂ ਬਾਅਦ ਕੰਪਨੀ ਦਾ ਮਾਲ ਕਹਿ ਕੇ ਉਹਨਾਂ 'ਤੇ ਵੀ ਟੈਕਸ ਦੇਣਾ ਬੰਦ ਕਰਤਾ, ਮਤਲਬ ਕਿ ਆਪਣੇ ਅਧਿਕਾਰਾਂ ਦੀ ਗਲਤ ਵਰਤੋਂ ਕਰਨ ਲੱਗ ਗਏ।
ਤਾਂ ਸਿਰਾਜੁਦੌਲਾ ਇਸ ਗੱਲ ਨੂੰ ਕਦੇ ਨਹੀਂ ਸੀ ਸਹਿਣ ਕਰ ਸਕਦਾ, ਕਿਉਂਕਿ ਇਹਦੇ ਨਾਲ ਉਸਦੇ ਖਜ਼ਾਨੇ ਨੂੰ ਕਾਫੀ ਘਾਟਾ ਪੈ ਰਿਹਾ ਸੀ। ਇਸ ਕਰਕੇ ਸਿਰਾਜੁਦੌਲਾ ਨੇ ਇਸ ਦਿਸ਼ਾ ਦੇ ਵਿੱਚ ਸਖਤ ਕਦਮ ਚੁੱਕਣ ਦਾ ਫੈਸਲਾ ਕੀਤਾ ਤੇ ਉਹ ਜਿਹੜੀ ਕਿ ਪਲਾਸੀ ਲੜਾਈ ਦਾ ਕਾਰਨ ਬਣ ਗਏ। ਅੱਗੇ ਹੈ ਕ੍ਰਿਸ਼ਨ ਦਾਸ ਦਾ ਮਾਮਲਾ। ਹਾਂਜੀ, ਕ੍ਰਿਸ਼ਨ ਦਾਸ ਦਾ ਮਾਮਲਾ ਵੀ ਜਿਹੜੇ ਕਿ ਇਸ ਲੜਾਈ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਾਰਨਾਂ ਦੇ ਵਿੱਚ ਬਲਦੀ ਦੇ ਵਿੱਚ ਤੇਲ ਪਾਉਣ ਦਾ ਕੰਮ ਸੀ, ਬਲਦੀ ਹੋਈ ਅੱਗ ਦੇ ਵਿੱਚ। ਤਾਂ ਕ੍ਰਿਸ਼ਨ ਦਾਸ ਜਿਹੜੇ ਕਿ ਵਿੱਤ ਮੰਤਰੀ ਸੀ ਰਾਜ ਵੱਲਭ, ਰਾਜ ਵੱਲਭ ਦਾ ਬੇਟਾ ਸੀ ਕ੍ਰਿਸ਼ਨ ਦਾਸ, ਤੇ ਰਾਜ ਵੱਲਭ ਨੇ ਲੱਖਾਂ ਰੁਪਏ ਦਾ ਮਾਲ ਗਬਨ ਕਰ ਲਿਆ ਸੀ, ਭਾਵ ਕਿ ਉਹਨੇ ਭ੍ਰਿਸ਼ਟਾਚਾਰ ਦੇ ਨਾਲ ਜਿਹੜੇ ਕਿ ਆਪਣਾ ਪੈਸੇ ਜਮ੍ਹਾਂ ਕੀਤੇ ਹੋਏ ਸੀ। ਤਾਂ ਜਦੋਂ ਨਵਾਬ ਸਿਰਾਜੁਦੌਲਾ ਨੇ ਇਸ ਰਾਜ ਵੱਲਭ ਤੋਂ ਪੁੱਛ ਪੜਤਾਲ ਕੀਤੀ ਤਾਂ ਉਹਨੇ ਸਾਰਾ ਖਜ਼ਾਨਾ ਹੀ ਆਪਣੇ ਪੁੱਤਰ ਕ੍ਰਿਸ਼ਨ ਦਾਸ ਨੂੰ ਦੇ ਕੇ ਅੰਗਰੇਜ਼ਾਂ ਦੀ ਸ਼ਰਨ ਦੇ ਵਿੱਚ ਭੇਜਤਾ। ਤਾਂ ਨਵਾਬ ਸਿਰਾਜੁਦੌਲਾ ਦੇ ਵਾਰ-ਵਾਰ ਕਹਿਣ 'ਤੇ ਵੀ ਅੰਗਰੇਜ਼ਾਂ ਨੇ ਕ੍ਰਿਸ਼ਨ ਦਾਸ ਨੂੰ ਜਿਹੜੇ ਕਿ ਨਵਾਬ ਦੇ ਹਵਾਲੇ ਨਾ ਕੀਤਾ, ਜਿਸ ਕਰਕੇ ਇਹ ਵੀ ਪਲਾਸੀ ਲੜਾਈ ਦਾ ਕਾਰਨ ਬਣ ਗਿਆ। ਅੱਗੇ ਹੈਗਾ ਕਲਕੱਤੇ 'ਤੇ ਕਬਜ਼ਾ ਤੇ ਬਲੈਕ ਹੋਲ ਦੀ ਦੁਰਘਟਨਾ। ਹਾਂਜੀ, ਇਹ ਮੇਨ ਕਾਰਨ ਬਣ ਜਾਂਦਾ। ਅੰਗਰੇਜ਼ਾਂ ਦੇ ਬਿਹੇਵੀਅਰ ਤੋਂ ਤੰਗ ਆ ਕੇ ਨਵਾਬ ਸਿਰਾਜੁਦੌਲਾ ਨੇ ਪਹਿਲਾਂ ਕਾਸਿਮ ਬਾਜ਼ਾਰ, ਫਿਰ 20 ਜੂਨ 1756 ਈਸਵੀ ਨੂੰ ਕਲਕੱਤੇ 'ਤੇ ਕਬਜ਼ਾ ਕਰ ਲਿਆ। ਤਾਂ ਇਸ ਹਮਲੇ ਦੇ ਦੌਰਾਨ ਨਵਾਬ ਸਿਰਾਜੁਦੌਲਾ ਨੇ 146 ਅੰਗਰੇਜ਼ਾਂ ਨੂੰ ਗ੍ਰਿਫਤਾਰ ਕਰ ਲਿਆ ਛੋਟੇ ਜਿਹੇ ਰੂਮ ਦੇ ਵਿੱਚ, ਤੇ ਉਹਨਾਂ ਨੂੰ ਸਜ਼ਾ ਦੇਣ ਲਈ 18 ਫੁੱਟ ਲੰਬਾ ਸੀ ਇਹ ਕਮਰਾ, 14 ਫੁੱਟ 10 ਇੰਚ ਚੌੜਾ ਸੀ। ਇਸ ਕਮਰੇ ਦੇ ਵਿੱਚ ਬੰਦ ਕਰ ਲਏ ਤੇ ਇਹਨਾਂ ਦੇ ਵਿੱਚੋਂ ਸਾਹ ਘੁੱਟ ਕੇ 123 ਵਿਅਕਤੀਆਂ ਦੀ ਮੌਤ ਹੋ ਗਈ, ਮਤਲਬ ਕਿ ਟੋਟਲ 123 ਦੀ 123 ਦੀ ਜਿਹੜੀ ਕਿ ਡੈਥ ਹੋ ਗਈ, 23 ਇਹਦੇ ਵਿੱਚੋਂ ਬਚੇ, ਮਤਲਬ ਕਿ ਟੋਟਲ 46 ਸੀ। 146 ਅੰਗਰੇਜ਼ਾਂ ਨੂੰ ਜਿਹੜੇ ਕਿ ਗ੍ਰਿਫਤਾਰ ਕਰ ਲਿਆ ਗਿਆ ਸਜ਼ਾ ਦੇਣ ਦੇ ਲਈ, ਜਿਨ੍ਹਾਂ ਦੇ ਵਿੱਚੋਂ 123 ਦੀ ਡੈਥ ਹੋ ਗਈ, ਸਿਰਫ 23 ਵਿਅਕਤੀ ਬਚੇ। ਇਹਨਾਂ ਦੇ ਵਿੱਚੋਂ ਇੱਕ ਸੀ ਲੇਡੀ ਵੀ, ਠੀਕ ਹੈ। ਤੇ ਇਸ ਬਲੈਕ ਹੋਲ ਦੁਰਘਟਨਾ ਨੂੰ ਆਧੁਨਿਕ ਇਤਿਹਾਸਕਾਰ ਠੀਕ ਵੀ ਨਹੀਂ ਮੰਨਦੇ, ਬਟ ਇਹੀ ਹੈ ਕਿ ਇਸ ਦੇ ਨਾਲ ਆ ਜਿਹੜੇ ਕਿ ਉਹ ਅੰਗਰੇਜ਼ਾਂ ਨੇ ਵੀ ਇਸ ਚੀਜ਼ ਤੋਂ ਬਦਲਾ ਲੈਣ ਬਾਰੇ ਸੋਚਿਆ। ਅੱਗੇ ਹੈ ਅੰਗਰੇਜ਼ਾਂ ਦੁਆਰਾ ਕਲਕੱਤੇ 'ਤੇ ਮੁੜ ਕਬਜ਼ਾ। ਹਾਂਜੀ, ਜਿਸ ਸਮੇਂ ਕਲਕੱਤੇ 'ਤੇ ਕਬਜ਼ੇ ਬਾਰੇ ਤੇ ਬਲੈਕ ਹੋਲ ਦੁਰਘਟਨਾ ਬਾਰੇ ਅੰਗਰੇਜ਼ਾਂ ਨੂੰ ਪਤਾ ਲੱਗਿਆ ਤਾਂ ਉਹ ਬਹੁਤ ਭੜਕ ਗਏ। ਤਾਂ ਉਹਨਾਂ ਨੇ ਆਪਣੇ ਅਪਮਾਨ ਦਾ ਬਦਲਾ ਲੈਣ ਦੇ ਲਈ ਕਲਕੱਤੇ 'ਤੇ ਮੁੜ ਕਬਜ਼ਾ ਕਰਨ ਦਾ ਫੈਸਲਾ ਕੀਤਾ। ਤਾਂ ਇਸ ਉਦੇਸ਼ ਦੇ ਲਈ ਅੰਗਰੇਜ਼ਾਂ ਨੇ ਇੱਕ ਫੌਜ ਐਡਮਿਰਲ ਵਾਟਸਨ ਤੇ ਕਰਨਲ ਕਲਾਈਵ ਦੇ ਅਧੀਨ ਕਲਕੱਤੇ ਦੇ ਵਿੱਚ ਭੇਜੀ, ਤੇ ਇਸ ਫੌਜ ਨੇ ਥੋੜ੍ਹੇ ਜਿਹੇ ਮੁਕਾਬਲੇ ਤੋਂ ਬਾਅਦ 2 ਜਨਵਰੀ 1757 ਈਸਵੀ ਨੂੰ ਕਲਕੱਤੇ 'ਤੇ ਮੁੜ ਕਬਜ਼ਾ ਕਰ ਲਿਆ। ਤਾਂ ਇਸ ਲਈ ਮਜਬੂਰ ਹੋ ਕੇ ਸਿਰਾਜੁਦੌਲਾ ਨੇ ਅੰਗਰੇਜ਼ਾਂ ਨਾਲ ਅਲੀਨਗਰ ਦੀ ਸੰਧੀ ਕਰ ਲਈ। ਇਸ ਸੰਧੀ ਦੇ ਅਨੁਸਾਰ ਸਿਰਾਜੁਦੌਲਾ ਨੇ ਅੰਗਰੇਜ਼ਾਂ ਨੂੰ ਕਲਕੱਤੇ ਦੀ ਕਿਲ੍ਹੇਬੰਦੀ ਤੇ ਕੰਪਨੀ ਨੂੰ ਸਿੱਕੇ ਬਣਾਉਣ ਦੀ ਆਗਿਆ ਦੇ ਦਿੱਤੀ, ਤੇ ਇਸ ਸੰਧੀ ਨਾਲ ਅੰਗਰੇਜ਼ਾਂ ਦਾ ਸਨਮਾਨ ਵੱਧ ਗਿਆ ਤੇ ਨਵਾਬ ਸਿਰਾਜੁਦੌਲਾ ਦਾ ਸਨਮਾਨ ਘਟ ਗਿਆ, ਤੇ ਇਹ ਵੀ ਇੱਕ ਪਲਾਸੀ ਲੜਾਈ ਦਾ ਕਾਰਨ ਬਣ ਗਿਆ।
ਅੱਗੇ ਹੈ ਅਲੀਨਗਰ ਦੀ ਸੰਧੀ। ਹਾਂਜੀ, ਕਲਕੱਤੇ 'ਤੇ ਦੁਬਾਰਾ ਕਬਜ਼ਾ ਕਰਨਾ ਹੋਣ ਦੇ ਨਾਲ ਸਿਰਾਜੁੱਦੌਲਾ ਨੂੰ ਕਾਫੀ ਗੁੱਸਾ ਆਇਆ ਅਤੇ ਉਸਨੇ ਅੰਗਰੇਜ਼ਾਂ ਨੂੰ ਕਲਕੱਤੇ ਵਿੱਚੋਂ ਕੱਢਣ ਦਾ ਫੈਸਲਾ ਕੀਤਾ। ਇਸੇ ਉਦੇਸ਼ ਦੇ ਨਾਲ ਉਹ ਕਲਕੱਤੇ ਵੱਲ ਚੱਲ ਪਿਆ ਤਾਂ ਕਲਾਈਵ ਨੇ ਅਚਾਨਕ ਹਮਲਾ ਕਰਕੇ ਸਿਰਾਜੁੱਦੌਲਾ ਦੀ ਫੌਜ ਨੂੰ ਹਰਾਤਾ ਅਤੇ ਜਿਹਦੇ ਨਾਲ 9 ਫਰਵਰੀ 1757 ਈਸਵੀ ਨੂੰ ਨਵਾਬ ਸਿਰਾਜੁੱਦੌਲਾ ਅਤੇ ਅੰਗਰੇਜ਼ਾਂ ਨਾਲ ਸੰਧੀ ਹੋਈ। ਇਸ ਸੰਧੀ ਦੇ ਅਨੁਸਾਰ ਮੁਗਲ ਬਾਦਸ਼ਾਹ ਵੱਲੋਂ ਅੰਗਰੇਜ਼ੀ ਕੰਪਨੀ ਨੂੰ ਦਿੱਤੇ ਗਏ ਵਿਸ਼ੇਸ਼ ਅਧਿਕਾਰ ਜਾਰੀ ਰੱਖੇ ਗਏ। ਕੰਪਨੀ ਨੂੰ ਬੰਗਾਲ, ਬਿਹਾਰ, ਉੜੀਸਾ ਦੇ ਵਿੱਚ ਬਿਨਾਂ ਟੈਕਸ ਦਿੱਤੇ ਵਪਾਰ ਕਰਨ ਦਾ ਅਧਿਕਾਰ ਜਾਰੀ ਕੀਤਾ ਗਿਆ, ਮਤਲਬ ਕਿ ਜਿਹੜਾ ਪਹਿਲਾਂ ਹੀ ਮਿਲਿਆ ਹੋਇਆ ਸੀ ਅਧਿਕਾਰ, ਉਹਨੂੰ ਅੱਗੇ ਕੰਟੀਨਿਊ ਕੀਤਾ ਗਿਆ ਅਤੇ ਅੰਗਰੇਜ਼ੀ ਕੰਪਨੀ ਨੂੰ ਪਹੁੰਚੇ ਹਰ ਤਰ੍ਹਾਂ ਦੇ ਨੁਕਸਾਨ ਨੂੰ ਪੂਰਾ ਕੀਤਾ ਜਾਊਗਾ, ਇਹ ਵੀ ਜਿਹੜੀ ਕਿ ਬਾਦਸ਼ਾਹ ਨੂੰ ਕਿਹਾ ਗਿਆ ਸਿਰਾਜੁੱਦੌਲਾ ਨੂੰ। ਅਤੇ ਅੰਗਰੇਜ਼ ਬਿਨਾਂ ਕਿਸੇ ਰੁਕਾਵਟ ਦੇ ਕਲਕੱਤੇ ਦੀ ਕਿਲ੍ਹੇਬੰਦੀ ਕਰ ਸਕਣਗੇ, ਇਹ ਵੀ ਪਰਮਿਸ਼ਨ ਲੈ ਲਈ ਅਤੇ ਕੰਪਨੀ ਨੂੰ ਆਪਣੇ ਸਿੱਕੇ ਬਣਾਉਣ ਦਾ ਅਧਿਕਾਰ ਵੀ ਮਿਲ ਗਿਆ। ਅਤੇ ਇਹਨਾਂ ਸ਼ਰਤਾਂ ਦੇ ਬਦਲੇ ਅੰਗਰੇਜ਼ਾਂ ਨੇ ਨਵਾਬ ਸਿਰਾਜੁੱਦੌਲਾ ਨੂੰ ਕੀ ਕਿਹਾ ਵੀ ਅਸੀਂ ਤੈਨੂੰ ਸੁਰੱਖਿਅਤ ਰੱਖਾਂਗੇ। ਅਤੇ ਇਸ ਸੰਧੀ ਨਾਲ ਅੰਗਰੇਜ਼ਾਂ ਦਾ ਮਾਣ ਸਨਮਾਨ ਕਾਫੀ ਵੱਧ ਗਿਆ ਅਤੇ ਸਿਰਾਜੁੱਦੌਲਾ ਦਾ ਘੱਟ ਗਿਆ। ਤਾਂ ਇਸ ਸੰਧੀ ਦੇ ਕਰਕੇ ਵੀ ਜਿਹੜਾ ਕਿ ਨਵਾਬ ਸਿਰਾਜੁੱਦੌਲਾ ਅੰਗਰੇਜ਼ਾਂ ਦੇ ਵਿਰੁੱਧ ਹੋ ਗਿਆ। ਅੱਗੇ ਹੈ ਚੰਦਰਨਗਰ 'ਤੇ ਕਬਜ਼ਾ। ਕਲਾਈਵ ਨੂੰ ਖਤਰਾ ਸੀ ਕਿ ਕਿਧਰੇ ਚੰਦਰਨਗਰ ਦੇ ਫਰਾਂਸੀਸੀ ਜਿਹੜੇ ਕਲਾਈਵ, ਮਤਲਬ ਕਿ ਬ੍ਰਿਟਿਸ਼ ਸਾਮਰਾਜ ਦਾ, ਠੀਕ ਹੈ, ਲਾਰਡ ਕਲਾਈਵ, ਇਹਨੂੰ ਖਤਰਾ ਸੀ ਕਿ ਕਿਤੇ ਇਸ ਚੰਦਰਨਗਰ ਦਾ ਫਰਾਂਸੀਸੀ ਜਿਹੜਾ ਨਵਾਬ ਸਿਰਾਜੁੱਦੌਲਾ ਦੇ ਨਾਲ ਨਾ ਮਿਲ ਜਾਣ। ਇਸ ਕਰਕੇ ਸਿਰਾਜੁੱਦੌਲਾ ਨਾਲ ਸੰਧੀ ਕਰਨ ਮਗਰੋਂ ਕਲਾਈਵ ਨੇ ਚੰਦਰਨਗਰ 'ਤੇ ਕਬਜ਼ਾ ਕਰ ਲਿਆ ਅਤੇ 23 ਮਾਰਚ 1757 ਨੂੰ, ਜਿਸ ਕਰਕੇ ਚੰਦਰਨਗਰ 'ਤੇ ਹਮਲਾ ਕਰਕੇ ਉੱਥੇ ਕਬਜ਼ਾ ਕਰਨ ਦੇ ਨਾਲ ਵੀ ਜਿਹੜੇ ਕਿ ਪਲਾਸੀ ਲੜਾਈ ਦਾ ਕਾਰਨ ਬਣਦਾ ਵੀ। ਅਗਲਾ ਹੈਗਾ ਨਵਾਬ ਦੇ ਵਿਰੁੱਧ ਸਾਜ਼ਿਸ਼, ਕਨਸਪੀਰੇਸੀ ਅਗੇਂਸਟ ਦਾ ਨਵਾਬ। ਹਾਂਜੀ, ਚੰਦਰਨਗਰ 'ਤੇ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ ਤਾਂ ਸਿਰਾਜੁੱਦੌਲਾ ਦੇ ਹਿੱਤਾਂ ਨੂੰ ਕਾਫੀ ਜ਼ਿਆਦਾ ਨੁਕਸਾਨ ਹੋਇਆ, ਹਾਨੀਕਾਰਕ ਸੀ ਇਹ। ਤਾਂ ਇਸ ਕਰਕੇ ਕਲਾਈਵ ਇਸ ਗੱਲ ਤੋਂ ਚੰਗੀ ਤਰ੍ਹਾਂ ਜਾਣੂ ਸੀ ਅਤੇ ਨਵਾਬ ਕਿਸੇ ਵੀ ਸਮੇਂ ਭੁੱਖੇ ਸ਼ੇਰ ਦੀ ਤਰ੍ਹਾਂ ਅੰਗਰੇਜ਼ਾਂ 'ਤੇ ਹਮਲਾ ਕਰ ਸਕਦਾ। ਅਤੇ ਇਸ ਲਈ ਕਲਾਈਵ ਨੇ ਨਵਾਬ ਸਿਰਾਜੁੱਦੌਲਾ ਦਾ ਜਿਹੜਾ ਸੈਨਾਪਤੀ ਸੀ ਮੀਰ ਜਾਫਰ, ਉਹਨੂੰ ਆਪਣੇ ਨਾਲ ਮਿਲਾ ਲਿਆ ਅਤੇ ਇੱਕ ਗੁਪਤ ਸੰਧੀ ਕਰ ਲਈ ਉਹਨੂੰ ਆਪਣੇ ਜਾਲ 'ਚ ਫਸਾ ਕੇ। ਇਸ ਸੰਧੀ ਦੇ ਵਿੱਚ ਇਹ ਫੈਸਲਾ ਹੋਇਆ ਕਿ ਅੰਗਰੇਜ਼ ਮੀਰ ਜਾਫਰ ਨੂੰ ਬੰਗਾਲ ਦਾ ਨਵਾਬ ਬਣਾ ਦੇਣਗੇ ਅਤੇ ਮੀਰ ਜਾਫਰ ਆਪਣੀਆਂ ਫੌਜਾਂ ਸਮੇਤ ਅੰਗਰੇਜ਼ਾਂ ਨਾਲ ਮਿਲੂਗਾ। ਇਹ ਸੰਧੀ ਕੀਤੀ ਗਈ, ਮਤਲਬ ਕਿ ਉਹਨੂੰ ਹਟਾ ਕੇ ਵੀ ਮੀਰ ਜਾਫਰ ਨਾਲ ਸੰਧੀ ਕਰ ਲਈ ਵੀ ਤੈਨੂੰ ਬੰਗਾਲ ਦਾ ਨਵਾਬ ਬਣਾ ਦਾਂਗੇ, ਪਰ ਸੰਧੀ ਦੇ ਵਿੱਚ ਇਹ ਹੋ ਗਿਆ ਵੀ ਤੂੰ ਸਾਡੇ ਨਾਲ, ਅੰਗਰੇਜ਼ਾਂ ਨੇ ਕਿਹਾ ਵੀ ਤੈਨੂੰ ਅੰਗਰੇਜ਼ਾਂ ਨਾਲ ਮਿਲਣਾ ਪਊਗਾ ਅਤੇ ਹਰਜਾਨੇ ਵਜੋਂ 1 ਕਰੋੜ ਰੁਪਏ ਕੰਪਨੀ ਨੂੰ ਅਤੇ 50 ਲੱਖ ਰੁਪਏ ਅੰਗਰੇਜ਼ਾਂ ਨੂੰ ਦੇਣਾ ਪੈਣਗੇ ਉਹਨੂੰ। ਤਾਂ ਉਹ ਕੰਪਨੀ ਨੂੰ ਕੁਝ ਇਲਾਕਾ ਇਨਾਮ ਵਜੋਂ ਦਊਗਾ।
ਮਤਲਬ ਕਿ ਇਹ ਸਾਰੀਆਂ ਸੰਧੀਆਂ ਕਰ ਲਈਆਂ ਤੇ ਉਹ ਫੜੇ ਗਏ ਫਰਾਂਸੀਸੀਆਂ ਤੇ ਉਹਨਾਂ ਦੀ ਸੰਪਤੀ ਨੂੰ ਅੰਗਰੇਜ਼ਾਂ ਦੇ ਹਵਾਲੇ ਦਊਗਾ। ਇਸ ਤਰ੍ਹਾਂ ਨਵਾਬ ਸਿਰਾਜੁਦੌਲਾ ਦਾ ਤਖਤਾ ਉਲਟਾਉਣ ਦੀ ਸਾਜ਼ਿਸ਼ ਉਹਨਾਂ ਨੇ ਤਿਆਰ ਕਰ ਲਈ। ਤੇ ਆਪਾਂ ਕਹਿ ਸਕਦੇ ਵੀ ਇਨਡਾਇਰੈਕਟ ਵੇ ਦੇ ਨਾਲ ਉਹਨਾਂ ਨੇ ਬੰਗਾਲ ਨੂੰ ਆਪਣੇ ਅਧਿਕਾਰ ਦੇ ਵਿੱਚ ਲੈਣਾ, ਆਪਣਾ ਜਿਹੜਾ ਉਹ ਚਾਹੁੰਦੇ ਸੀ ਉਹ ਪੂਰਾ ਕਰ ਲਿਆ ਸੀ। ਅੱਗੇ ਹੈ ਘਟਨਾਵਾਂ। ਹਾਂਜੀ, ਅੰਗਰੇਜ਼ਾਂ ਨੇ ਨਵਾਬ ਸਿਰਾਜੁਦੌਲਾ ਨਾਲ ਲੜਾਈ ਲਈ ਆਪਣੀਆਂ ਤਿਆਰੀਆਂ ਸ਼ੁਰੂ ਕਰ ਲਈਆਂ ਤੇ ਉਸ ਤੋਂ ਬਾਅਦ ਅਲੀਨਗਰ ਦੀ ਸੰਧੀ ਦੀਆਂ ਸ਼ਰਤਾਂ ਨੂੰ ਭੰਗ ਕਰਨ ਦਾ ਦੋਸ਼ ਲਗਾਤਾ ਨਵਾਬ ਸਿਰਾਜੁਦੌਲਾ ਤੇ। ਤੇ ਨਵਾਬ ਸਿਰਾਜੁਦੌਲਾ ਨੇ ਇਸ ਦੋਸ਼ ਦਾ ਖੰਡਨ ਕੀਤਾ ਵੀ ਉਹਨੇ ਸੰਧੀਆਂ ਨਹੀਂ ਭੰਗ ਕੀਤੀਆਂ। ਤੇ ਕਲਾਈਵ ਤੇ ਸਿਰਾਜੁਦੌਲਾ ਦੋਹਾਂ ਦੀਆਂ ਫੌਜਾਂ ਆਪੋ ਆਪਣੀ ਕਿਸਮਤ ਦਾ ਫੈਸਲਾ ਕਰਨ ਲਈ ਪਲਾਸੀ ਦੇ ਮੈਦਾਨ ਦੇ ਵਿੱਚ ਪਹੁੰਚੀਆਂ। ਤਾਂ ਪਲਾਸੀ ਲੜਾਈ 23 ਜੂਨ 1757, ਬਹੁਤ ਇੰਪੋਰਟੈਂਟ ਡੇਟ ਹੈ ਇਹ, 23 ਜੂਨ 1757 ਨੂੰ ਪਲਾਸੀ ਲੜਾਈ ਹੁੰਦੀ ਹੈ। ਇਸ ਲੜਾਈ ਵਿੱਚ ਅੰਗਰੇਜ਼ਾਂ ਕੋਲ ਹੈਗੇ ਸੀ 3200 ਸੈਨਿਕ, ਜਦਕਿ ਨਵਾਬ ਕੋਲ ਸੀ 50,000 ਸੈਨਿਕ। ਲੜਾਈ ਦੇ ਸ਼ੁਰੂ ਹੁੰਦਿਆਂ ਨਵਾਬ ਸਿਰਾਜੁਦੌਲਾ ਦੇ ਤਿੰਨ ਗੱਦਾਰ ਸੈਨਾਪਤੀ, ਮੀਰ ਜਾਫਰ ਤਾਂ ਪਹਿਲਾਂ ਹੀ ਉਹਨਾਂ ਨਾਲ ਮਿਲਿਆ ਹੋਇਆ ਸੀ, ਤੇ ਰਾਏ ਦੁਰਲਭ ਤੇ ਰਾਜ ਜਾਰ ਲਦੀਫ ਅੰਗਰੇਜ਼ਾਂ ਨਾਲ ਮਿਲ ਗਏ। ਤਾਂ ਕੇਵਲ ਮੀਰ ਮਦਾਨ ਹੀ ਸੀ ਜਿਹੜਾ ਨਵਾਬ ਦੇ ਕੋਲ ਰਿਹਾ ਵਫਾਦਾਰ, ਤੇ ਉਹ ਵੀ ਛੇਤੀ ਹੀ ਇੱਕ ਗੋਲਾ ਲੱਗਦੇ ਕਾਰਨ ਗੋਲਾ ਲੱਗ ਗਿਆ ਉਹਦੇ, ਜਿਸ ਕਰਕੇ ਉਹਦੀ ਡੈਥ ਹੋ ਗਈ। ਤੇ ਇਹ ਵੇਖ ਕੇ ਨਵਾਬ ਸਿਰਾਜੁਦੌਲਾ ਫਿਰ ਰਣ ਖੇਤਰ ਦੇ ਵਿੱਚੋਂ ਦੌੜ ਜਾਂਦਾ। ਤਾਂ ਪਰ ਬਾਅਦ ਦੇ ਵਿੱਚ ਮੀਰ ਜਾਫਰ ਦਾ ਬੇਟਾ ਜਿਹੜਾ ਮੀਰਨ, ਮੀਰ ਜਾਫਰ ਦਾ ਬੇਟਾ ਮੀਰਨ, ਉਹ ਨਵਾਬ ਸਿਰਾਜੁਦੌਲਾ ਨੂੰ ਫੜ ਲੈਂਦਾ ਤੇ ਕਤਲ ਕਰ ਦਿੰਦਾ। ਤੇ ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਪਲਾਸੀ ਲੜਾਈ ਕੇਵਲ ਨਾਮਾਤਰੀ ਲੜਾਈ ਸੀ, ਜਿਹਦੇ ਵਿੱਚ ਅੰਗਰੇਜ਼ਾਂ ਦਾ ਪਲੜਾ ਭਾਰੀ ਰਿਹਾ ਤੇ ਅੰਗਰੇਜ਼ਾਂ ਨੇ ਜਿੱਤ ਹਾਸਲ ਕੀਤੀ। ਠੀਕ ਹੈ, ਤਾਂ ਜਿੱਤ ਹਾਸਲ ਕਰਕੇ ਉਹਨਾਂ ਨੇ ਬੰਗਾਲ ਨੂੰ ਆਪਣੇ ਅਧਿਕਾਰ ਦੇ ਵਿੱਚ ਕਰ ਲਿਆ। ਤੇ ਅੰਗਰੇਜ਼ਾਂ ਦੇ 29 ਤੇ ਨਵਾਬ ਸਿਰਾਜੁਦੌਲਾ ਦੇ 500 ਸੈਨਿਕ ਇਸ ਲੜਾਈ ਦੇ ਵਿੱਚ ਮਾਰੇ ਗਏ। ਹਾਂਜੀ, ਸਿੱਟੇ ਕੀ ਨਿਕਲਦੇ ਨੇ, ਬਾਅਦ ਚੋਂ ਆਪਾਂ ਇਹਨਾਂ ਦੇ ਮਹੱਤਵ ਦੇਖਾਂਗੇ। ਸਿੱਟੇ ਮਹੱਤਵ ਵੈਸੇ ਇੱਕੋ ਗੱਲ ਹੋ ਜਾਂਦੀ ਹੈ। ਹਾਂਜੀ, ਰਿਜ਼ਲਟਸ। ਨਵਾਬ ਸਿਰਾਜੁਦੌਲਾ ਮਾਰਿਆ ਗਿਆ ਇਸ ਲੜਾਈ ਦੇ ਵਿੱਚ, ਕਿਉਂਕਿ ਮੀਰ ਜਾਫਰ ਪਹਿਲਾਂ ਤਾਂ ਰਣ ਖੇਤਰ ਦੇ ਵਿੱਚੋਂ ਦੌੜ ਗਿਆ, ਬਾਅਦ ਦੇ ਵਿੱਚ ਮੀਰ ਜਾਫਰ ਦੇ ਬੇਟੇ ਮੀਰਨ ਨੇ ਜਿਹੜੇ ਕਿ ਉਹਨੂੰ ਮਾਰਤਾ। ਤਾਂ ਮੀਰ ਜਾਫਰ ਆ ਜਿਹੜੇ ਕਿ ਬੰਗਾਲ ਦਾ ਨਵਾਂ ਨਵਾਬ ਬਣਾਤਾ। ਮੀਰ ਜਾਫਰ ਨੂੰ ਕੰਪਨੀ ਤੋਂ ਉੱਚ ਅੰਗਰੇਜ਼ ਅਫਸਰਾਂ ਨਾਲ ਬਹੁਤ ਸਾਰਾ ਧਨ ਦੇ ਕੇ ਖੁਸ਼ ਕਰਨਾ ਪਿਆ ਉਹਨੂੰ, ਕੰਪਨੀ ਤੇ ਉੱਚ ਅੰਗਰੇਜ਼ ਅਫਸਰਾਂ ਨੂੰ। ਮੀਰ ਜਾਫਰ ਨੂੰ ਕੰਪਨੀ ਨੂੰ 24 ਪਰਗਨੇ ਦੀ ਜ਼ਿੰਮੇਵਾਰੀ ਸੌਂਪਣੀ ਪਈ। ਠੀਕ ਹੈ, ਤੇ ਇਸ ਪ੍ਰਦੇਸ਼ ਤੋਂ ਉਹਨੂੰ 1.5 ਲੱਖ ਰੁਪਏ ਪੌਂਡ ਦੀ ਸਾਲਾਨਾ ਆਮਦਨ ਹੁੰਦੀ ਸੀ, 1.5 ਲੱਖ ਪੌਂਡ। ਤੇ ਕੰਪਨੀ ਨੂੰ ਬੰਗਾਲ ਦੇ ਵਿੱਚ ਕਰ ਮੁਕਤ ਵਪਾਰ ਕਰਨ ਦਾ ਅਧਿਕਾਰ ਮਿਲ ਗਿਆ। ਕੰਪਨੀ ਨੂੰ ਬੰਗਾਲ ਵਿੱਚ ਸਿੱਕੇ ਚਲਾਉਣ ਦੀ ਆਗਿਆ ਮਿਲ ਗਈ। ਤੇ ਪਲਾਸੀ ਦੀ ਲੜਾਈ ਕਲਾਈਬ ਦੀ ਜਿੱਤ ਸੀ। ਠੀਕ ਹੈ, ਇਸ ਲਈ ਕੰਪਨੀ ਨੇ ਉਸ ਨੂੰ ਬੰਗਾਲ ਦਾ ਨਵਾਬ ਗਵਰਨਰ ਬਣਾਤਾ, ਬੰਗਾਲ ਦਾ ਗਵਰਨਰ ਬਣਾਤਾ। ਪਲਾਸੀ ਲੜਾਈ ਤੋਂ ਬਾਅਦ ਅੰਗਰੇਜ਼ਾਂ ਨੇ, ਕੰਪਨੀ ਨੇ, ਈਸਟ ਇੰਡੀਆ ਕੰਪਨੀ ਨੇ ਲਾਰਡ ਕਲਾਈਵ ਨੂੰ। ਹੁਣ ਇਹਦਾ ਮਹੱਤਵ ਕੀ ਨਿਕਲਿਆ?
ਹਾਂਜੀ, ਪਹਿਲਾਂ ਕੀ ਬੰਗਾਲ 'ਤੇ ਅੰਗਰੇਜ਼ਾਂ ਦਾ ਕੰਟਰੋਲ ਸਥਾਪਿਤ ਹੋਣਾ। ਪਲਾਸੀ ਲੜਾਈ ਦੇ ਪਿੱਛੋਂ ਸਿਰਾਜੁਦੌਲਾ ਦੇ ਸ਼ਾਸਨ ਦਾ ਅੰਤ ਹੋ ਗਿਆ ਤਾਂ ਅੰਗਰੇਜ਼ਾਂ ਨੇ ਉਸ ਦੀ ਥਾਂ 'ਤੇ ਮੀਰ ਜਾਫਰ ਨੂੰ ਬੰਗਾਲ ਦਾ ਨਵਾਬ ਬਣਾ ਦਿੱਤਾ। ਉਹ ਸਿਰਫ ਅੰਗਰੇਜ਼ਾਂ ਦੇ ਇੱਕ ਕਠਪੁਤਲੀ ਸੀ, ਕਿਉਂਕਿ ਜਿਵੇਂ ਹੀ ਅੰਗਰੇਜ਼ਾਂ ਨੇ ਕਹਿਣਾ ਸੀ, ਉਹਨੇ ਉਵੇਂ ਹੀ ਕਰਨਾ ਸੀ। ਤਾਂ ਆਪਾਂ ਕਹਿ ਸਕਦੇ ਹਾਂ ਵੀ ਇਨਡਾਇਰੈਕਟ ਵੇ ਦੇ ਨਾਲ ਬੰਗਾਲ 'ਤੇ ਅੰਗਰੇਜ਼ਾਂ ਦਾ ਕੰਟਰੋਲ ਸਥਾਪਿਤ ਹੋ ਗਿਆ ਅਤੇ ਬੰਗਾਲ ਦੇ ਅਸਲੀ ਮਾਲਕ ਬਣ ਗਏ ਅੰਗਰੇਜ਼, ਕਿਉਂਕਿ ਜਿਹੜਾ ਮੀਰ ਜਾਫਰ ਸੀ ਉਹ ਤਾਂ ਕਠਪੁਤਲੀ ਸੀ। ਹਾਂਜੀ, ਅਗਲਾ ਹੈਗਾ ਪੁਆਇੰਟ ਮਹੱਤਵ ਦੇ ਵਿੱਚ ਭਾਰਤੀ ਇਤਿਹਾਸ ਵਿੱਚ ਨਵੇਂ ਯੁੱਗ ਦਾ ਆਰੰਭ। ਸੈਨਿਕ ਦ੍ਰਿਸ਼ਟੀ ਤੋਂ ਪਲਾਸੀ ਲੜਾਈ ਇੱਕ ਸਧਾਰਨ ਜਿਹੀ ਲੜਾਈ ਸੀ, ਜਿਹਦੇ ਵਿੱਚ ਨਾ ਤਾਂ ਜ਼ਿਆਦਾ ਖੂਨ ਬਹਾਇਆ ਗਿਆ ਅਤੇ ਨਾ ਹੀ ਕਿਸੇ ਦੇ ਵੱਲੋਂ ਵੀਰਤਾ ਦੇ ਜੌਹਰ ਦਿਖਾਏ ਗਏ, ਪਰ ਫਿਰ ਵੀ ਇਹ ਰਾਜਨੀਤਿਕ ਤੌਰ 'ਤੇ ਮਹੱਤਵਪੂਰਨ ਸੀ, ਕਿਉਂਕਿ ਇਸ ਲੜਾਈ ਦੇ ਵਿੱਚ ਨਤੀਜੇ ਵਜੋਂ ਭਾਰਤ ਵਿੱਚ ਇੱਕ ਨਵਾਂ ਯੁੱਗ ਆਰੰਭ ਹੋਇਆ। ਉਹੀ ਪੁਆਇੰਟ ਆ ਗਿਆ ਕਿ ਬੰਗਾਲ ਦਾ ਨਵਾਂ ਬੰਗਾਲ ਮੀਰ ਜਾਫਰ ਅੰਗਰੇਜ਼ਾਂ ਦੇ ਅਧੀਨ ਕੰਮ ਕਰਨ ਲੱਗ ਪਿਆ ਅਤੇ ਬੰਗਾਲ ਦੇ ਵਿੱਚ ਅੰਗਰੇਜ਼ਾਂ ਸਰਵਉੱਚਤਾ ਸਥਾਪਿਤ ਹੋ ਗਈ। ਅਸਲ ਦੇ ਵਿੱਚ ਪਲਾਸੀ ਲੜਾਈ ਦੇ ਸਿੱਟੇ ਵਜੋਂ ਭਾਰਤ ਵਿੱਚ ਅੰਗਰੇਜ਼ੀ ਰਾਜ ਦੀ ਨੀਂਹ ਪੱਕੀ ਹੋ ਗਈ, ਨੀਂਹ ਆਪਾਂ ਕਹਿ ਸਕਦੇ ਵੀ ਰੱਖੀ ਗਈ। ਪਲਾਸੀ ਲੜਾਈ ਦੇ ਤੋਂ ਬਾਅਦ ਬਕਸਰ ਲੜਾਈ ਦੇ ਨਾਲ ਉਹ ਪੱਕੇ ਤੌਰ 'ਤੇ ਹੋ ਜਾਂਦੀ ਹੈ। ਅੰਗਰੇਜ਼ਾਂ ਦੀ ਪ੍ਰਤਿਸ਼ਠਾ, ਭਾਵ ਕਿ ਮਾਣ ਇੱਜ਼ਤ ਦੇ ਵਿੱਚ ਵਾਧਾ। ਪਲਾਸੀ ਲੜਾਈ ਦੇ ਵਿੱਚ ਅੰਗਰੇਜ਼ਾਂ ਦੀ ਜਿੱਤ ਹੋਈ। ਜਿੱਤ ਹੋਣਾ ਕਿ ਗੌਰਵਪੂਰਨ ਜਿੱਤ ਨਹੀਂ ਸੀ, ਬਟ ਫਿਰ ਵੀ ਆਪਾਂ ਕਹਿ ਸਕਦੇ ਇਹਦੇ ਨਾਲ ਅੰਗਰੇਜ਼ਾਂ ਦੀ ਪ੍ਰਤਿਸ਼ਠਾ, ਮਾਣ ਇੱਜ਼ਤ ਦੇ ਵਿੱਚ ਵਾਧਾ ਹੋਇਆ ਅਤੇ ਉਹਨਾਂ ਦੇ ਪੱਕੇ ਤੌਰ 'ਤੇ ਪੈਰ ਜਿਹੜੇ ਕਿ ਜੰਮ ਗਏ ਬੰਗਾਲ ਦੇ ਵਿੱਚ, ਅਤੇ ਬੰਗਾਲ ਉਸ ਸਮੇਂ ਦਾ ਸਭ ਤੋਂ ਧਨੀ ਇਲਾਕਾ ਸੀ। ਅੱਗੇ ਹੈ ਅੰਗਰੇਜ਼ਾਂ ਦੇ ਪ੍ਰਦੇਸ਼ਾਂ ਦੇ ਵਿੱਚ ਵਾਧਾ। ਹਾਂਜੀ, ਪਲਾਸੀ ਲੜਾਈ ਦੇ ਸਿੱਟੇ ਵਜੋਂ ਅੰਗਰੇਜ਼ਾਂ ਦੇ ਪ੍ਰਦੇਸ਼ਾਂ ਵਿੱਚ ਵੀ ਵਾਧਾ ਹੋ ਗਿਆ, ਕਿਉਂਕਿ ਮੀਰ ਜਾਫਰ ਨੇ ਅੰਗਰੇਜ਼ੀ ਕੰਪਨੀ ਨੂੰ ਕਲਕੱਤੇ ਦੇ ਨਜ਼ਦੀਕ ਦੇ 24 ਪਰਗਨੇ ਦਿੱਤੇ ਅਤੇ ਇਹਨਾਂ ਪਰਗਨਿਆਂ ਦੀ ਜ਼ਿੰਮੇਵਾਰੀ ਤੋਂ ਕੰਪਨੀ ਨੂੰ ਕਾਫੀ ਆਮਦਨ ਹੁੰਦੀ ਸੀ। ਅੱਗੇ ਅੰਗਰੇਜ਼ਾਂ ਨੂੰ ਆਰਥਿਕ ਅਤੇ ਵਪਾਰਕ ਲਾਭ ਹੋ ਗਿਆ। ਪਲਾਸੀ ਦੀ ਲੜਾਈ ਦੇ ਨਾਲ ਅੰਗਰੇਜ਼ਾਂ ਨੂੰ ਆਰਥਿਕ ਅਤੇ ਵਪਾਰਕ ਲਾਭ ਹੋਏ। ਮੀਰ ਜਾਫਰ ਨੇ ਬੰਗਾਲ ਨਵਾਬ ਬਣਨ ਪਿੱਛੋਂ ਅੰਗਰੇਜ਼ੀ ਕੰਪਨੀ ਨੂੰ ਕਾਫੀ ਸਾਰਾ ਧਨ ਦਿੱਤਾ ਅਤੇ ਕਲਾਈਵ ਅਤੇ ਕੰਪਨੀ ਦੇ ਦੂਜੇ ਉੱਚੇ ਅਧਿਕਾਰੀ ਸੀ ਜਿਹੜੇ, ਉਹਨਾਂ ਨੂੰ ਵੀ ਕਾਫੀ ਸਾਰਾ ਧਨ ਦਿੱਤਾ ਅਤੇ ਇਸ ਤੋਂ ਇਲਾਵਾ ਕੰਪਨੀ ਨੂੰ ਬਿਨਾਂ ਟੈਕਸ ਦਿੱਤੇ ਜਿਹੜੇ ਕਿ ਸਾਰੇ ਪ੍ਰਾਂਤ ਦੇ ਵਿੱਚ ਵਪਾਰ ਕਰਨ ਦਾ ਅਧਿਕਾਰ ਮਿਲ ਗਿਆ। ਅਤੇ ਪਲਾਸੀ ਲੜਾਈ ਦੇ ਪਿੱਛੋਂ ਅੰਗਰੇਜ਼ੀ ਕੰਪਨੀ ਨੇ ਕਲਕੱਤੇ ਵਿੱਚ ਆਪਣੀ ਟਕਸਾਲ ਸਿੱਕੇ ਚਲਾਉਣੇ ਸ਼ੁਰੂ ਕਰਤੇ ਅਤੇ ਇਹ ਸਾਰੇ ਮਤਲਬ ਕਿ ਅੰਗਰੇਜ਼ਾਂ ਨੂੰ ਆਰਥਿਕ ਅਤੇ ਵਪਾਰਕ ਲਾਭ ਹੋ ਗਏ। ਅੱਗੇ ਹੈ ਫਿਫਥ ਪੁਆਇੰਟ, ਭਾਰਤ ਦੀ ਜਿੱਤ ਦੇ ਕੰਮ ਵਿੱਚ ਪ੍ਰੇਰਣਾ। ਅੰਗਰੇਜ਼ਾਂ ਨੂੰ ਪਲਾਸੀ ਦੀ ਲੜਾਈ ਦੇ ਵਿੱਚ ਜਿੱਤਣ ਦੇ ਨਾਲ ਭਾਰਤ ਨੂੰ ਜਿੱਤਣ ਦੇ ਵਿੱਚ ਵੀ ਪ੍ਰੇਰਨਾ ਹਾਸਿਲ ਹੋ ਗਈ। ਇਸ ਜਿੱਤ ਨਾਲ ਉਹਨਾਂ ਨੂੰ ਉਤਸ਼ਾਹ ਵੱਧ ਗਿਆ ਅਤੇ ਉਹਨਾਂ ਨੂੰ ਵਿਸ਼ਵਾਸ ਹੋ ਗਿਆ ਕਿ ਉਹ ਆਪਣੀ ਤਾਕਤ ਅਤੇ ਛਲ ਰਾਹੀਂ, ਛਲ ਕਪਟ ਰਾਹੀਂ ਸਾਰੇ ਭਾਰਤ ਦੇ ਵਿੱਚ ਆਪਣੀ ਸੱਤਾ ਸਥਾਪਿਤ ਕਰ ਸਕਦੇ ਨੇ। ਇਸ ਲਈ ਇਸ ਜਿੱਤ ਪਿੱਛੋਂ ਉਹਨਾਂ ਨੇ ਸਭ ਤੋਂ ਪਹਿਲਾਂ ਬੰਗਾਲ ਵਿੱਚ ਆਪਣਾ ਰਾਜ ਸਥਾਪਿਤ ਕਰਨ ਦਾ ਯਤਨ ਕੀਤਾ। ਇਸ ਤੋਂ ਪਿੱਛੋਂ ਹੌਲੀ ਹੌਲੀ ਉਹ ਭਾਰਤ ਦੇ ਦੂਜੇ ਭਾਗਾਂ ਨੂੰ ਵੀ ਜਿੱਤਣ ਦੀਆਂ ਯੋਜਨਾ ਬਣਾਉਣ ਲੱਗੇ।
ਅੱਗੇ ਹੈ ਅੰਗਰੇਜ਼ੀ ਕੰਪਨੀ ਦੀ ਸਥਿਤੀ ਵਿੱਚ ਤਬਦੀਲੀ। ਹਾਂਜੀ, ਪਲਾਸੀ ਲੜਾਈ ਦੇ ਸਿੱਟੇ ਵਜੋਂ, ਨਤੀਜੇ ਵਜੋਂ ਅੰਗਰੇਜ਼ੀ ਕੰਪਨੀ ਦੀ ਸਥਿਤੀ ਵਿੱਚ ਕਾਫੀ ਵੱਡੀ ਤਬਦੀਲੀ ਆ ਗਈ। ਹੁਣ ਤੱਕ ਤਾਂ ਇਹ ਕੰਪਨੀ ਕੇਵਲ ਵਪਾਰਕ ਦੇ ਸੰਘ ਤੋਂ ਵੱਧ ਕੁਛ ਨਹੀਂ ਸੀ, ਮਤਲਬ ਕਿ ਇੱਕ ਸਿਰਫ ਵਪਾਰਕ ਤੌਰ 'ਤੇ ਸੀ, ਪਰੰਤੂ ਪਲਾਸੀ ਲੜਾਈ ਵਿੱਚੋਂ ਇਹ ਇੱਕ ਰਾਜਨੀਤਿਕ ਸ਼ਕਤੀ ਦੇ ਤੌਰ 'ਤੇ ਉੱਭਰ ਕੇ ਸਾਹਮਣੇ ਆਈ। ਇਸ ਨੇ ਆਉਣ ਵਾਲੇ ਸਾਲਾਂ ਵਿੱਚ ਬੰਗਾਲ ਅਤੇ ਭਾਰਤ ਦੀ ਰਾਜਨੀਤੀ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਸ਼ੁਰੂ ਕੀਤਾ। ਹੌਲੀ ਹੌਲੀ ਭਾਰਤ ਦੇ ਵਿੱਚ ਸਰਬਉੱਚ ਸ਼ਕਤੀ ਬਣ ਗਈ। ਫਰਾਂਸੀਸੀਆਂ ਨੂੰ ਹਰਾਉਣ ਦੇ ਵਿੱਚ ਸਹਾਇਤਾ। ਹਾਂਜੀ, ਪਲਾਸੀ ਲੜਾਈ ਇਹਦਾ ਇੱਕ ਹੋਰ ਪ੍ਰਭਾਵ ਇਹ ਹੋਇਆ ਕਿ ਇਸ ਲੜਾਈ ਦੇ ਨਤੀਜੇ ਵਜੋਂ ਅੰਗਰੇਜ਼ਾਂ ਦੇ ਆਰਥਿਕ ਸਾਧਨਾਂ ਵਿੱਚ ਕਾਫੀ ਵਾਧਾ ਹੋ ਗਿਆ, ਜਿਸ ਦੇ ਕਰਕੇ ਉਹ ਕਰਨਾਟਕਾ ਦੀ ਤੀਜੀ ਲੜਾਈ ਦੇ ਵਿੱਚ ਫਰਾਂਸੀਸੀਆਂ ਨੂੰ ਹਰਾ ਸਕੇ। ਅਤੇ ਪਲਾਸੀ ਦੀ ਜਿੱਤ ਦੇ ਨਾਲ ਅੰਗਰੇਜ਼ ਅਸਲ ਰੂਪ ਦੇ ਵਿੱਚ ਬੰਗਾਲ ਉੱਤੇ ਅਧਿਕਾਰ ਹੋ ਗਿਆ ਉਹਨਾਂ ਦਾ, ਅਤੇ ਬੰਗਾਲ ਤੋਂ ਹੀ ਦੱਖਣੀ ਭਾਰਤ ਵਿੱਚ ਅੰਗਰੇਜ਼ੀ ਸੈਨਿਕਾਂ ਲਈ ਰਸਦ ਆਦਿ ਜਾਂਦੀ ਰਹੀ। ਅਤੇ ਇਸ ਦੇ ਬਿਨਾਂ ਸ਼ਾਇਦ ਅੰਗਰੇਜ਼ ਫਰਾਂਸੀਸੀਆਂ ਵਿਰੁੱਧ ਜਿੱਤ ਹਾਸਿਲ ਨਾ ਕਰ ਸਕਦੇ, ਅਗਰ ਉਹ ਬੰਗਾਲ ਨੂੰ ਨਾ ਜਿੱਤਦੇ। ਕਲਾਈਵ ਦੀ ਨਿੱਜੀ ਜਿੱਤ। ਹਾਂਜੀ, ਪਲਾਸੀ ਦੀ ਲੜਾਈ ਕਲਾਈਵ ਦੀ ਇੱਕ ਮਹੱਤਵਪੂਰਨ ਵਿਅਕਤੀਗਤ ਜਿੱਤ ਸੀ। ਇਸ ਜਿੱਤ ਤੋਂ ਬਾਅਦ ਉਹਦੇ ਮਾਣ ਸਨਮਾਨ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੁੰਦਾ, ਉਹਨੂੰ ਧਨ ਦੌਲਤ ਮਿਲਦੀ ਆ ਅਤੇ ਇਸ ਤੋਂ ਇਲਾਵਾ ਉਹਨੂੰ ਬੰਗਾਲ ਦਾ ਗਵਰਨਰ ਨਿਯੁਕਤ ਕਰ ਦਿੱਤਾ ਜਾਂਦਾ ਅਤੇ ਸਰਬਉੱਚ ਪਦਵੀ ਉੱਤੇ 1757 ਤੋਂ ਲੈ ਕੇ 1760 ਈਸਵੀ ਤੱਕ ਬੰਗਾਲ ਦਾ ਜਿਹੜੇ ਕਿ ਆਪਾਂ ਕਹਿ ਸਕਦੇ ਹਾਂ ਕਿ ਉਹ ਬੰਗਾਲ ਦਾ ਗਵਰਨਰ ਨਿਯੁਕਤ ਹੁੰਦਾ। ਉਸ ਤੋਂ ਬਾਅਦ 1765 ਤੋਂ ਲੈ ਕੇ 67 ਈਸਵੀ ਤੱਕ ਰਹਿੰਦਾ ਬੰਗਾਲ ਦਾ ਗਵਰਨਰ। ਨੈਕਸਟ, ਹਾਂਜੀ, ਇਹ ਸੀ ਬੰਗਾਲ ਦੀ ਜਿੱਤ ਦੀ, ਆਪਾਂ ਕਹਿ ਸਕਦੇ ਹਾਂ ਕਿ ਪਲਾਸੀ ਲੜਾਈ ਦੀ ਜਿੱਤ ਦੇ ਜਿਹੜੇ ਕਿ ਮਹੱਤਵ ਕੀ ਹੋਇਆ, ਠੀਕ ਹੈ, ਪਲਾਸੀ ਲੜਾਈ ਦੀ ਕਾਰਨ ਕੀ ਸੀ, ਘਟਨਾਵਾਂ ਕੀ ਸੀ ਅਤੇ ਸਿੱਟੇ ਕੀ ਸੀ। Thanks.